ਰਮੇ ਹਾਂਜੀ ਬਈ ਜੀ ਕੀ ਹਾਲ ਹੈ ਕੀ ਹਾਲ ਚਾਲ ਅੱਛਾ ਸਰਬੀਤ ਗੱਲ ਆਵਾ ਮੇਰੇ ਭਾਈ ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ ਤੇਰੀ ਫੈਮਿਲੀ ਸਫਰ ਕਰ ਰਹੀ ਹੈ ਉਸ ਚੀਜ਼ ਤੋਂ ਹਾਂਜੀ ਵੀ ਤੇ ਮੇਰੇ ਲਈ ਤਾਂ ਮਤਲਬ ਕੋਈ ਮੈਂ ਤਾਂ ਇਹ ਅਰਦਾਸ ਕਰਦਾ ਵੀ ਕਿਸੇ ਤੇ ਇਦਾਂ ਦਾ ਦਿਨ ਨਾ ਆਵੇ ਹਨਾ ਵੀ ਜਿਹੜਾ ਤੁਹਾਡੇ ਨਾਲ ਵਿਆਹ ਹੋਇਆ ਹੈ ਪਾਣਾ ਹਾਂਜੀ ਵੀ ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆਣਾ ਉਹ ਮੋਗੇ ਦੇ ਨਾਲ ਆ ਰੋਲੀ ਤੇ ਮੈਂ ਤੁਹਾਨੂੰ ਦੱਸਦਾ ਇਸ ਨੂੰ ਕਿ ਮੈਂ ਤੁਹਾਨੂੰ ਪਰੀ ਜਾ ਰਿਹਾ ਸੀ ਪਹਿਲਾਂ ਮੇਰੀ ਗੱਲ ਸੁਣ ਮੇਰਾ ਨਾ ਮੇਰੇ ਛੋਟੇ ਵੀਰ ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਹੈ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ ਮੇਰੇ ਤਾਂ ਹੀ ਮਦਦ ਦੀ ਲੋੜ ਆ ਆਪਾਂ ਖੜੇ ਆ ਪਰਾਵਾਂ ਲਈ ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ ਪਰ ਵੀਰ ਜਿਵੇਂ ਤੁਸੀਂ ਮੇਰਾ ਨਾਮ ਲੈਤਾ ਉਹ ਹੁਣ ਲੋਕ ਗਲਤ ਬੋਲ ਰਹੇ ਨੇ ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ ਪਰ ਜਿਹੜਾ ਤੁਹਾਡਾ ਠੇਕੇਦਾਰ ਹੈ ਨਾ ਮੈਨੂੰ ਉਹਦਾ ਨੰਬਰ ਦਿਓ ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਆ ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ ਤੇ ਨਾ ਹੀ ਸਾਡਾ ਕੋਈ ਉਧਰ ਸੁਣੋ ਨਾ ਸੁਣੋ ਮੇਰੇ ਭਾਈ ਗੱਲ ਮੇਰੀ ਨਾ ਕੋਈ ਜਣਾ ਜਣਾ ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ ਠੀਕ ਹੈ ਜੀ ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ ਜਦੋਂ ਤੁਸੀਂ ਇੰਟਰਵਿਊ 'ਚ ਬੋਲਿਆ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ ਨਾ ਆਪਣੀ ਕੀ ਹੁੰਦੀ ਹੈ ਮੈਂ ਤੁਹਾਨੂੰ ਦੱਸਾਂਗੀ ਕੁਝ ਸੁਣੋ ਦੱਸੋ ਦੱਸੋ ਜੀ ਡੈਫੀਨਿਟਲੀ ਦੱਸੋ ਮੇਰਾ ਭਰਾ ਮਾਂਸਾ ਜਵਾਰ ਕੇ ਰੋਡ ਤੇ ਨਾ ਇੱਕ ਟਾਇਲਸ ਬਣੀ ਹੋਈ ਹੈ ਡੀਡੀ ਫੋਰ ਦਾ ਅੱਛਾ ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ ਓਕੇ ਤੇ ਅਸੀਂ ਉਹਦੇ ਕੋਲੇ ਕੰਮ ਕਰਦੇ ਸੀਗੇ ਵੇਟਰ ਦਾ ਕੰਮ ਕਰਦਾ ਸੀ ਮੈਂ ਤੇ ਅਸੀਂ ਕਈ ਮੁੰਡੇ ਸੀਗੇ ਮਤਲਬ ਠੀਕ ਹੈ ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ ਪਿੰਡ ਚੋਂ ਦੋ ਲੜਕੇ ਹੋਰ ਸੀ ਬਿਲਕੁਲ ਸਹੀ ਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ ਉਹਨਾਂ ਤਾਂ ਅਸੀਂ ਉਹਨਾਂ ਕੋਲ ਸਿੱਧਾ ਕੰਮ ਕਰਿਆ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ ਨਹੀਂ ਨਹੀਂ ਮੈਂ ਤੇਰੀ ਗੱਲ ਸਮਝ ਗਿਆ ਮੇਰੀ ਗੱਲ ਸੁਣੋ ਦੇਖੋ ਮੇਰੀ ਮੇਰੀ ਗੱਲ ਸੁਣੋ ਤੁਹਾਡਾ ਐਕਸੀਡੈਂਟ ਹੋਇਆ ਤੁਹਾਡਾ ਨੁਕਸਾਨ ਹੋਇਆ ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਨਾ ਪਰ ਮੇਰੇ ਵੀਰ ਛੋਟੀ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤੱਕ ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ ਨਹੀਂ ਮੇਰੀ ਗੱਲ ਤਾਂ ਸੁਣਾ ਨਾ ਪਹਿਲਾਂ ਮੈਂ ਤੁਹਾਡੀ ਫਸਾਰੀ ਸੁਣੂੰਗਾ ਮੇਰਾ ਪਰਾ ਗੱਲ ਸੁਣੋ ਹਾਂਜੀ ਹਾਂ ਆਪਣੀ ਕਦੇ ਫੋਨ ਤੇ ਗੱਲ ਹੋਈ ਅੱ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ ਹਾਂ ਨਾ ਦੱਸ ਨਹੀਂ ਜੀ ਨਹੀਂ ਹੋਈ ਨਾ ਮੇਰਾ ਭਾਈ ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਤਾ ਕਿੰਦਾ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੇਰੀ ਤਾਂ ਯਾਰ ਮਾਨਸੇ ਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਸੁਣ ਲੈ ਮੈਂ ਤੇਰੀ ਸਾਰੀ ਸੁਣੂੰਗਾ ਮੇਰੀ ਬਾਂਸੇ ਦੇ ਵਿੱਚ ਜਾਂ ਉਧਰਲੇ ਏਰੀਆ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ ਔਰ ਮੇਰੀ ਸਿਸਟਰ ਦਾ ਵਿਆਹੜਾ ਉਹ 2002 ਚ ਹੋ ਗਿਆ ਮੇਰ ਨੂੰ ਵੱਡੀ ਭੈਣ ਹੁੰਦਾ ਹਨ ਅਸੀਂ ਮੋਗੇ ਤੋਂ ਬਿਲੋਂਗ ਕਰਦੇ ਆ ਮੇਰਾ ਭਾਈ ਹੁਣ ਤੁਹਾਡੇ ਨਾਲ ਦੇਖੋ ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਿਹਾ ਤਾਂ ਮੇਰਾ ਨਾਲ ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ ਕੋਈ ਗੁੱਸਾ ਨਹੀਂ ਮੈਨੂੰ ਬਿਲਕੁਲ ਕਰੋ ਨਹੀਂ ਨਹੀਂ ਬਿਲਕੁਲ ਕਰੋ ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ ਤੁਹਾਡਾ ਨੁਕਸਾਨ ਹੋਇਆ ਮੈਂ ਤਾਂ ਫਿਰ ਵੀ ਉਸ ਚੀਜ਼ ਦਾ ਦੁੱਖ ਪਰਗਟ ਕਰਦਾ ਮੇਰਾ ਵੀਰ ਹਨ ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ ਦੱਸੋ ਜਿਹੜਾ ਸਾਡਾ ਠੇਕੇਦਾਰ ਸੀ ਨਾ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਕਹੇ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲੇ ਗਰੀਬ ਘਰੂਆ ਹਨਾ ਸਾਡੇ ਕੋਲ ਕੋਈ ਹੈ ਨਹੀਂ ਤਾਂ ਅਸੀਂ ਕਿੱਥੋਂ ਇਲਾਜ ਕਰਵਾਵਾਂਗੇ ਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਤੁਸੀਂ ਸਹਾਰਾ ਦਿਓ ਭਾਈ ਸਾਡਾ ਇਲਾਜ ਕਰਵਾ ਦਿਓ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪੈਸਿਆਂ ਦਾ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ ਬਿਲਕੁਲ ਤੇ ਉਹਨੇ ਸਾਨੂੰ ਕੀ ਕਿਹਾ ਉਹਦਾ ਕਰਾਉਣਾ ਉਹਦਾ ਕਰਾਉਣਾ ਬਣਦਾ ਨਾ ਜਿਹਦੇ ਨਾਲ ਤੁਸੀਂ ਕੰਮਤੇ ਗਏ ਉਹਦਾ ਕਰਾਉਣਾ ਬਣਦਾ ਬਿਲਕੁਲ ਸਹੀ ਕਹਿ ਰਹੇ ਤੁਸੀਂ ਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਠੀਕ ਹੈ ਉਹਨਾਂ ਦੇ ਕੋਲ ਠੀਕ ਹੈ ਹੈਲਥ ਦੇ ਵਿੱਚ ਠੀਕ ਹੈ ਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ ਠੀਕ ਹੈ ਮਤਲਬ ਉਹਨਾਂ ਨੇ ਸਾਨੂੰ ਉਸਨੇ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ ਅੰਗਰੇਜ਼ੀ ਵੀ ਐ ਸੰਡੇ ਨੂੰ ਨਹੀਂ ਹੈ ਦੁਬਾਰੀ ਉਹਨਾਂ ਕੋਲ ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ ਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ ਬਿਲਕੁਲ ਧਰਮਸਾਲਾ ਦੇ ਵਿੱਚ ਓਕੇ ਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ ਕਹਿੰਦੇ ਕਿ ਵੀ ਭਾਈ ਸਾਡੀ ਉਹਨਾਂ ਨੇ ਦੇਖੋ ਤੁਹਾਡਾ ਨਾਮ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ ਹੂੰ ਮੈਂ ਤੁਹਾਨੂੰ ਵੀ ਮੈਂ ਤਾਂ ਵੀਡੀਓ ਵਿੱਚ ਜੇ ਮੈਨੂੰ ਜਿਹੜੀ ਗੱਲ ਦਿੱਦਾ ਕਹੀ ਗਈ ਮੈਂ ਤਾਂ ਉਦਾਂ ਹੀ ਬੋਲੀ ਆ ਮੈਂ ਨਹੀਂ ਜਦ ਮੈਂ ਮੈਂ ਛੋਟੇ ਭਾਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ ਦੇਖ ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ ਰੱਬ ਤੈਨੂੰ ਤੰਦਰੁਸਤੀ ਬਖਸ਼ੇ ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ ਅਸੀਂ ਉਹਦੇ ਨਾਲ ਗੱਲਤਾ ਕਰਕੇ ਉਸ ਬੰਦੇ ਨਾਲ ਵੀ ਤੂੰ ਪਾਈ ਮੇਰਾ ਨਾਂ ਕਿਉਂ ਲੈ ਰਿਆ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਹਣਾ ਜਿਹੜਾ ਆ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ ਪਰ ਤੂੰ ਹੁਣ ਜਦੋਂ ਮੇਰੇ ਬਾਰੇ ਸੋਚ ਕੇ ਦੇਖੇ ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ ਉਹ ਬੰਦੇ ਨੇ ਮੇਰਾ ਨਾਮ ਲੈਤਾ ਹਣਾ ਜਦੋਂ ਮੈਂ ਹੁਣ ਰਾਤ ਨੂੰ ਨਿਊਜ਼ ਦੇਖੀ ਆ ਲੋਕ ਥੱਲੇ ਗਲਤ ਬੋਲਦੇ ਆ ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ ਮੈਂ ਕਹਿਰ ਵੀ ਆਪਾਂ ਪੁੱਛ ਗਏ ਤਾਂ ਸਹੀ ਭਰਾ ਨੂੰ ਵੀਰ ਵੀ ਮੈਨੂੰ ਹਰਾਨੀ ਹੁੰਦੀ ਵੀ ਮੈਂ ਆਪ ਪੁੱਛੀ ਜਾਂਦਾ ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਰ ਵੀ ਆਪਣਾ ਤਾਂ ਵੀ ਕੀ ਚੱਕਰ ਨਹੀਂ ਹੈਗਾ ਵੀ ਇਹ ਕੀ ਰੌਲਾ ਹੈਗਾ ਤੇ ਮੈਂ ਤਾਂ ਤੈਨੂੰ ਹੁਣ ਦੇਖ ਤੈਨੂੰ ਤੈਨੂੰ ਠੇਕੇਦਾਰ ਨੇ ਕਹਿਤਾ ਹਨਾ ਇਦਾਂ ਕਰਕੇ ਤੇਰਾ ਵੀ ਕਸੂਰ ਨਹੀਂ ਪਰ ਤੁਹਾਡੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਯਾਰ ਵੀ ਕਿੰਨਾ ਮਾੜਾ ਬੰਦਾ ਐ ਸਿੱਪੀ ਗਿਆ ਹੀ ਹੋਊ ਨਾ ਮੇਰਾ ਭਾਈ ਕਿਉਂਕਿ ਤੁਹਾਡਾ ਕੀ ਹੈ ਭਾਈ ਜੇ ਤਾਂ ਸੀ ਉੱਥੇ ਜਾ ਕੇ ਸਾਨੂੰ ਉੱਥੇ ਕਹਿ ਹੁੰਦਾ ਫਿਰ ਵੀ ਬੰਦਾ ਆ ਪਾ ਕੇ ਘਰੇ ਜਦੋਂ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੀ ਨਹੀਂ ਸਾਡੇ ਕੋਲੇ ਧਰਮ ਸਾਲਾ ਚਾਹੀਆ ਮੇਰਾ ਭਾਈ ਮੈਂ ਤਾਂ ਰੱਬ ਨੂੰ ਬਰਦਾਸ਼ ਕਰਦਾ ਤੇ ਕੋਈ ਚੱਕਰ ਨਹੀਂ ਮੈਂ ਨੰਗਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਗਾ ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਹੈ ਤੂੰ ਮੈਨੂੰ ਠੇਕੇਦਾਰ ਦਾ ਨੰਬਰ ਜਰੂਰ ਪਤਾ ਕਰਕੇ ਦੱਸ ਤਾਂ ਕਿ ਉਸ ਬੰਦੇ ਨਾਲ ਅਸੀਂ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜੀ ਦੇ ਵਿੱਚ ਤੂੰ ਕਿਉਂਕਿ ਕਾਰਨ ਕੀ ਹੈ ਆਰਟਿਸਟ ساری ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ ਸਮਝਦਾ ਨਾ ਬਿਲਕੁਲ ਜੀ ਬਿਲਕੁਲ ਵੇਖ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ ਹੁਣ ਉਹਦੇ ਵਿੱਚ ਤੁਸੀਂ ਕਹਤਾ ਦੇਖੋ ਤੁਹਾਡਾ ਨੁਕਸਾਨ ਏਡਾ ਵੱਡਾ ਹੋਇਆ ਹੋਇਆ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪ੍ਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ 'ਚ ਸਾਡੇ ਲਈ ਕਿੰਦੀ ਗਲਤ ਜਾਂਦੀ ਹੈ ਇਹ ਰਸਿਪੀ ਹੁਣ ਏਡੇ ਮਾੜੇ ਬੰਦੇ ਆ ਵੀ ਜਿਹੜੇ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਵੀ ਜਿਵੇਂ ਹੋ ਚੁੱਕਿਆ ਤਾਂ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀਗੇ ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨੂੰ ਕਲਿੱਪ ਭੇਜੀ ਇਹ ਵੀਡੀਓ ਵਾਲੀ ਜਿਹੜਾ ਮੈਂ ਦੇਖੀ ਆ ਤੇਰੇ ਵਾਲੀ ਕਲਿੱਪ ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ ਤੂੰ ਮੈਨੂੰ ਉਹਦਾ ਨੰਬਰ ਦੇ ਅਸੀਂ ਉਹਦੇ ਦਾਲੇ ਹੁੰਨੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ ਅਸੀਂ ਉਹਦੀ ਉਹਦੀ ਰੇਲ ਅਸੀਂ ਉਹਦੀ ਬੰਨ ਦੇ ਨਾਲ ਅਸੀਂ ਜਿੰਨੀ ਜੋਗੀ ਹੋਏ ਅਸੀਂ ਵੀ ਢੇੜਾ ਮਾਰ ਕੇ ਜਾਵਾਂਗੇ ਜਰੂਰ ਜੀ ਜਰੂਰ ਸਮਝ ਗਿਆ ਨਾ ਮੇਰਾ ਭਾਈ ਹਾਂ ਜੀ ਹਾਂ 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 ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜਰੂਰ ਪਤਾ ਕਰਕੇ ਦੇ ਮੇਰਾ ਭਾਈ ਮਿਲ ਜੂ ਉਹਦਾ ਨੰਬਰ ਕੀ ਨਾਂ ਸੀ ਉਹਦਾ ਠੇਕੇਦਾਰ ਦਾ ਉਹਦਾ ਨਾਂ ਨਿੱਕਾ ਹੈ ਜੀ ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ ਉਹ ਮਾਨਸਾ ਦਾ ਹੀ ਹੈ ਭਈ ਉੱਥੋਂ ਦਾ ਹੀ ਨਿੱਕਾ ਮਾਨਸਾ ਠੀਕ ਹੈ ਹੂੰ ਤੁਸੀਂ ਦਿਓ ਨੰਬਰ ਮੇਰਾ ਵੀ ਲੈ ਇੱਕ ਵਾਰੀ ਉਹਦਾ ਮੜਾ ਪਤਾ ਕਰ ਕੋਈ ਗੱਲ ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦਿਨਾ ਹੁਣੇ ਇਸ ਵਕਤ ਮੈਂ ਹਸਪੀਟਲ 'ਚ ਮੇਰੀ ਸਰਜਰੀ ਹੋਣੀ ਹੈ ਤੋ ਕੋਈ ਨਹੀਂ ਮਾਲਕ ਮੇਰ ਕਰੇ ਅਰਦਾਸ ਕਰਦੇ ਪ੍ਰਮਾਤਮਾ ਤਨ ਤਰਸਤੀ ਬਖਸ਼ੇ ਤੇ ਕੋਈ ਨਹੀਂ ਤੂੰ ਮੈਨੂੰ ਨੰਬਰ ਜ਼ਰੂਰ ਪਤਾ ਕਰਕੇ ਦਿਜੋ ਜਦੋਂ ਵੀ ਤੇਰਾ ਠੀਕ ਲੱਗਾ ਤਾਂ ਨੰਬਰ ਤੈਂ ਪਤਾ ਕਰਕੇ ਚੰਗਾ ਹਾਂ ਇਹ ਤੁਹਾਡਾ ਆਪਦਾ ਨੰਬਰ ਹੈ ਜੀ ਮੈਂ ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ ਅਸੀਂ ਇਕੱਠੇ ਹੀ ਹੁੰਨੇ ਆ ਜਿਗਦੇ ਆਸ-ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ ਕੁਝ ਚੱਕਰ ਵਾਲੀ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਮੇਰਾ ਭਾਈ ਟੇਕ ਕੇਅਰ ਓਕੇ ਚੰਗਾ ਜੀ ਹੈਲੋ ਹਾਂਜੀ ਹਾਂਜੀ ਭਾਈ ਅ ਬ੍ਰਦਰ ਪੁੱਛਣਾ ਸੀਗਾ ਜੀ ਮਤਲਬ ਕਿਹੜੇ ਸਿੰਗਰ ਸੀਗੇ ਜੀ ਉਹ ਪੰਜਾਬ ਦੇ ਸਿੱਟੀ ਗੇ ਲੋਈ ਆਪਾਂ ਤੁਸੀਂ ਕਿੱਥੋਂ ਬੋਲਦੇ ਹੋ ਵੀਰੇ ਕਿਹੜੀ ਜਗ੍ਹਾ ਆਪਣੀ ਬਰਨਾਲੇ ਤੋਂ ਹਾਂ ਜੀ ਮੈਂ ਬਰਨਾਲੇ ਤੋਂ ਓਕੇ ਓਕੇ ਵੀਰੇ ਐਕਸੀਡੈਂਟ ਕਿੱਥੇ ਹੋਇਆ ਸੀ ਆਪਣਾ ਮਾਈ ਸਰਵਾਨੀ ਜੀ ਹਾਂਜੀ ਮਾਇਸਰ ਘਾਨੇ ਮਾਨਸਪੁਰਾ ਮਾਨਸਪੁਰਾ ਵਿਆਹ ਕਿਦਾ ਸੀਗਾ ਜੀ ਉਹਨਾਂ ਦੇ ਕੋਈ ਰਿਸ਼ਤੇਦਾਰੀ ਚਾ ਦੱਸਿਆ ਗਿਆ ਸੀ ਸਾਨੂੰ ਜਿੱਥੋਂ ਲੈ ਕੇ ਗਏ ਆ ਕੌਣ ਕਿੰਨਾਂ ਨੇ ਬੁੱਕ ਕਰਿਆ ਸੀਗਾ ਵਿਆਹ ਮਾਨਸਪੁਰਾ ਕੋਕਰੀ ਜੀ ਜਿਹੜੀ ਫੋਟੋ ਵੈਲਸ ਉੱਥੇ ਓਕੇ ਤੇ ਤੁਹਾਨੂੰ ਉਹ ਮਿਲੇ ਸੀਗੇ ਆਪ ਕੌਣ ਜੀ ਆਪਣੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਸੀ ਸਿੱਪੀ ਗੱਲ ਆਪਣੇ ਕੌਣ ਜੀ ਜਿਹੜੇ ਸਾਨੂੰ ਠੇਕੇਦਾਰ ਲੈ ਕੇ ਗਏ ਸੀ ਸਾਨੂੰ ਉਹ ਸਾਡੇ ਕੋਲ ਆ ਕੇ ਦੱਸ ਕੇ ਗਏ ਕੀ ਕਹਿੰਦੇ ਸੀ ਵੀ ਕਿੰਨਾ ਦਾ ਵਿਆਹ ਕਿੰਨਾ ਦਾ ਵਾ ਉਹਨਾਂ ਦੇ ਕੋਈ ਰਿਸ਼ਤੇਦਾਰੀ ਚ ਮੈਰਿਜ ਹੈਗਾ ਨੇ ਉਹਨਾਂ ਦਾ ਪ੍ਰੋਗਰਾਮ ਆ 3 ਦਿਨਾਂ ਦਾ ਅੱਛਾ ਹਾਂਜੀ ਤੇ ਤੁਹਾਨੂੰ ਕਨਫਰਮ ਸੀਗੀ ਇਹ ਗੱਲ ਵੀ ਵਿਆਹ ਵੀ ਉਹਨਾਂ ਦੇ